ਦੇ ਵਿੱਚ ਹੜ੍ਹਾਂ ਨੇ ਵਧਾ ਦਿੱਤੀਆਂ ਲੋਕਾਂ ਦੀਆਂ ਮੁਸ਼ਕਿਲਾਂ, ਡੁੱਬ ਗਏ ਪਿੰਡਾਂ ਦੇ ਪਿੰਡ, ਲੋਕ ਕਰ ਰਹੇ ਨੇ ਤਰਾਹੀ ਤਰਾਹੀ, ਹਰ ਪਾਸੇ ਮਚ ਚੁੱਕੀ ਹੈ ਹਾਹਾਕਾਰ। ਤੇ ਹੁਣ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਇੱਕ ਵੱਡਾ ਫੈਸਲਾ ਲਿਆ, ਅਪੀਲ ਕੀਤੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਗਣੇਸ਼ ਚਤੁਰਥੀ ਮਨਾਇਆ ਜਾ ਰਿਹਾ ਤਿਉਹਾਰ, ਤਾਂ ਇਸ ਬਾਬਤ ਜੋ ਗਣੇਸ਼ ਜੀ ਦੀ ਮੂਰਤੀਆਂ ਨੇ ਉਹ ਪਾਣੀ ਦੇ ਵਿੱਚ ਵਿਸਰਜਨ ਕੀਤੀਆਂ ਜਾਂਦੀਆਂ ਨੇ। ਤਾਂ ਪਹਿਲਾਂ ਤਾਂ ਕੁਝ ਸਾਲ ਪਹਿਲਾਂ ਮਹਾਰਾਸ਼ਟਰ ਦੇ ਵਿੱਚ, ਸਾਊਥ ਇੰਡੀਆ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਤੇਲੰਗਾਨਾ ਸਟੇਟ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦੇਖਣ ਨੂੰ ਮਿਲਦਾ ਸੀ ਇਹ ਤਿਉਹਾਰ। ਅੱਜ ਵੀ ਉੱਥੇ ਤਾਂ ਵੱਡੇ ਪੱਧਰਾਂ ਦੇ ਵਿੱਚ ਪੱਧਰ ਤੇ ਮਨਾਇਆ ਜਾਂਦਾ ਇਹ ਤਿਉਹਾਰ। ਤੇ ਪਰ ਹੁਣ ਜਿਉਂ-ਜਿਉਂ ਸਮਾਂ ਬਦਲ ਰਿਹਾ ਤਾਂ ਪੰਜਾਬ ਦੇ ਲੋਕ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਇਸ ਤਿਉਹਾਰ ਨੂੰ ਮਨਾਉਣ ਦੇ ਵਿੱਚ ਲੱਗੇ ਨੇ। ਤਾਂ ਖਾਸ ਕਰਕੇ ਲੁਧਿਆਣਾ ਦੀ ਜੇਕਰ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿੱਚ ਗਣੇਸ਼ ਚਤੁਰਥੀ ਨੂੰ ਬੜੇ ਸ਼ਰਧਾ ਭਾਵਨਾ ਤੇ ਖੁਸ਼ੀਆਂ ਦੇ ਨਾਲ ਮਨਾਇਆ ਜਾਂਦਾ ਤੇ ਗਣੇਸ਼ ਦੀ ਮੂਰਤੀ ਪਾਣੀ ਦੇ ਵਿੱਚ ਵਿਸਰਜਨ ਕੀਤੀ ਜਾਂਦੀ ਹੈ। ਪਰ ਲੁਧਿਆਣਾ ਪ੍ਰਸ਼ਾਸਨ ਨੇ ਹੁਣ ਅਪੀਲ ਕੀਤੀ ਆ ਕਿ ਕੋਈ ਹੋਰ ਰਸਤਾ ਅਪਣਾਓ, ਗਣੇਸ਼ ਦੀ ਜਿਹੜੀ ਮੂਰਤੀ ਆ ਉਹ ਪਾਣੀ ਦੇ ਵਿੱਚ ਵਿਸਰਜਨ ਨਾ ਕਰੋ, ਕਿਉਂਕਿ ਨਦੀਆਂ ਨਹਿਰਾਂ ਦੇ ਜਿਹੜੇ ਕੰਢੇ ਨੇ ਉਹ ਕੱਚੇ ਨੇ, ਤਾਂ ਵੱਡੇ ਹਾਦਸੇ ਵਾਪਰ ਸਕਦੇ ਆ। ਕਿਸੇ ਦੀ ਜਾਨ ਦਾ ਕੋਈ ਨੁਕਸਾਨ ਨਾ ਹੋਵੇ, ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਇਹ ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਗਣੇਸ਼ ਚਤੁਰਥੀ ਦਾ ਤਿਉਹਾਰ ਤੁਸੀਂ ਮਨਾਉਂਦੇ ਜ਼ਰੂਰ ਹੋ, ਪਰ ਕੋਈ ਹੋਰ ਰਸਤਾ ਅਪਣਾਓ, ਪਰ ਪਾਣੀ ਦੇ ਵਿੱਚ, ਨਦੀਆਂ ਦੇ ਵਿੱਚ, ਨਹਿਰਾਂ ਦੇ ਵਿੱਚ ਤੁਸੀਂ ਗਣੇਸ਼ ਚਤੁਰਥੀ ਤਿਉਹਾਰ ਮਨਾ ਕੇ ਗਣੇਸ਼ ਦਾ ਵਿਸਰਜਨ ਜਿਹੜਾ ਉੱਥੇ ਨਾ ਕਰੋ, ਕਿਉਂਕਿ ਜਿਹੜੇ ਲੋਕ ਜਾਂਦੇ ਨੇ ਫਿਰ ਵੱਡੀ ਗਿਣਤੀ ਦੇ ਵਿੱਚ ਜਾਂਦੇ ਨੇ ਉੱਥੇ ਖੁਸ਼ੀਆਂ ਦੇ ਨਾਲ, ਤਾਂ ਉਹ ਹਾਦਸੇ ਪਹਿਲਾਂ ਵੀ ਕਈ ਵਾਰ ਹੁੰਦੇ ਨੇ, ਅਚਨਚੇਤ ਹਾਦਸੇ ਹੋ ਜਾਂਦੇ ਨੇ, ਕਈਆਂ ਦਾ ਪੈਰ ਤਿਲਕ ਗਿਆ, ਡੁੱਬ ਜਾਂਦੇ ਨੇ ਕਈ। ਪਰ ਹੁਣ ਹਾਲਾਤ ਜਿਹੜੇ ਨੇ ਇੰਨੇ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ ਕਿ ਨਦੀਆਂ ਦੇ ਜੋ ਕੰਢੇ ਲੋਕ ਵਸੇ ਨੇ ਉਹਨਾਂ ਨੂੰ ਵੀ ਕਹਿ ਦਿੱਤਾ ਤੁਸੀਂ ਨਦੀਆਂ ਤੋਂ ਦੂਰ ਹੋ ਜਾਓ, ਨਾਲਿਆਂ ਤੋਂ ਦੂਰ ਹੋ ਜਾਓ, ਕਿਉਂਕਿ ਹੁਣ ਹੜ੍ਹ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਕਹਿਰ ਮਚਾਉਂਦੇ ਹੋਏ, ਕਹਿਰ ਬਰਸਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਤਾਂ ਕੁਦਰਤੀ ਆਫਤ ਆ, ਦੂਜੇ ਕਹਿ ਰਹੇ ਨੇ ਪ੍ਰਸ਼ਾਸਨ ਦੀ ਨਲਾਇਕੀ ਆ, ਕਿਉਂਕਿ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਸਮੇਂ ਸਿਰ ਜੇਕਰ ਡਰੇਨਾਂ ਦੀ ਸਫਾਈ ਹੋ ਜਾਂਦੀ, ਸਮੇਂ ਸਿਰ ਜੇਕਰ ਪ੍ਰਸ਼ਾਸਨ ਜਾਗ ਜਾਂਦਾ ਤਾਂ ਸ਼ਾਇਦ ਕੁਝ ਨੁਕਸਾਨ ਬਚਾਇਆ ਜਾ ਸਕਦਾ ਸੀ। ਸਾਰਾ ਨੁਕਸਾਨ ਨਹੀਂ ਬਚਾਇਆ ਜਾ ਸਕਦਾ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਸਥਿਤੀ ਪੈਦਾ ਹੋ ਚੁੱਕੀ ਹੈ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਇਸ ਨੂੰ ਟਾਲਿਆ ਨਹੀਂ ਜਾ ਸਕਦਾ ਸੀ, ਇਸ ਨੂੰ ਘੱਟ ਜ਼ਰੂਰ ਕੀਤਾ ਜਾ ਸਕਦਾ ਸੀ। ਕੁਝ ਲੋਕਾਂ ਦਾ ਸਮਾਨ, ਜਾਨ ਜ਼ਰੂਰ ਬਚਾਈ ਜਾ ਸਕਦੀ ਸੀ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਅੰਕੜਿਆਂ ਦੀ ਤਾਂ ਹੁਣ ਤੱਕ ਤੇਈ ਲੋਕਾਂ ਦੀ ਮੌਤ ਹੜ੍ਹਾਂ ਦੇ ਕਰਕੇ ਹੋ ਚੁੱਕੀ ਹੈ। ਕਈ ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ, ਤਕਰੀਬਨ ਹਜ਼ਾਰ ਪਿੰਡ ਜਿਹੜੇ ਨੇ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਪੰਜਾਬ ਦੇ ਨੌ ਜ਼ਿਲ੍ਹੇ ਹੜ੍ਹ ਪ੍ਰਭਾਵਿਤ ਹੋ ਚੁੱਕੇ ਨੇ। ਤਾਂ ਹਾਲੇ ਹੋਰ ਜਿਹੜਾ ਆ ਖਤਰਾ ਪੰਜਾਬ ਦੇ ਲੋਕਾਂ ਦੇ ਉੱਤੇ ਬਣਿਆ ਹੋਇਆ, ਕਿਉਂਕਿ ਹੁਣ ਘੱਗਰ ਵੀ ਉਫਾਨ ਦੇ ਉੱਤੇ ਨਜ਼ਰ ਆ ਰਹੀ ਆ। ਤਾਂ ਪਰ ਲੁਧਿਆਣਾ ਪ੍ਰਸ਼ਾਸਨ ਦਾ ਇਹ ਫੈਸਲਾ ਜਿਹੜਾ ਆ ਲਿਆ ਗਿਆ, ਇਸ ਫੈਸਲੇ ਦੇ ਉੱਤੇ ਖਰੇ ਕਿੰਨੇ ਕੁ ਉਤਰਦੇ ਨੇ ਲੋਕ, ਇਸ ਫੈਸਲੇ ਦੀ ਪਾਲਣਾ ਕਿੰਨੀ ਕੁ ਕੀਤੀ ਜਾਂਦੀ ਆ, ਗਣੇਸ਼ ਦੀ ਜੋ ਮੂਰਤੀ ਆ ਉਸ ਦਾ ਵਿਸਰਜਨ ਜਿਹੜਾ ਆ ਉਹ ਨਦੀਆਂ ਨਹਿਰਾਂ ਦੇ ਵਿੱਚ ਨਾ ਕੀਤਾ ਜਾਵੇ। ਪ੍ਰਸ਼ਾਸਨ ਦੇ ਵੱਲੋਂ ਅਪੀਲ ਹੈ, ਪਰ ਇਸ ਅਪੀਲ ਨੂੰ ਮਨਜ਼ੂਰ ਕਿੰਨੇ ਕੁ ਲੋਕ ਕਰਨਗੇ? ਹਿੰਦੂ ਭਾਈਚਾਰਾ ਆਖਰ ਇਸ ਫੈਸਲੇ ਤੋਂ ਬਾਅਦ, ਇਸ ਅਪੀਲ ਤੋਂ ਬਾਅਦ ਕੋਈ ਜਿਹੜਾ ਉਹ ਫੈਸਲਾ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ, ਇਸ ਦੇ ਉੱਤੇ ਫੁੱਲ ਕਿੰਨੇ ਕੁ ਚੜਾਉਂਦੇ ਨੇ, ਇਹ ਦੇਖਣ ਵਾਲੀ ਗੱਲ ਆ। ਨਜ਼ਰਾਂ ਜ਼ਰੂਰ ਰਹਿਣਗੀਆਂ, ਪਰ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਹੜ੍ਹਾਂ ਦੇ ਵਿੱਚ ਜੋ ਖਤਰਾ ਅੱਜ ਪੰਜਾਬ ਝੱਲ ਰਿਹਾ, ਜੋ ਹੜ੍ਹਾਂ ਦੇ ਮਾਰ ਪੰਜਾਬ ਝੱਲ ਰਿਹਾ, ਇਸ ਨੂੰ ਦੇਖਦੇ ਹੋਏ ਇਹ ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ।